ਤੇ ਸਾਹਬੜਾ ਚੜਿਆ ਉਹਦੇ ਉਹਦੇ ਭਾਲੂ ਘੁੰਮਣ ਡਿਆ। ਤੇ ਕੱਲ ਦੇ ਬਲੌਗ 'ਚ ਆਪਾਂ ਕਿਹਾ ਸੀ ਵੀ ਆਪਾਂ ਬਲਡੋਜ਼ਰ ਨੂੰ ਕੱਢਾਂਗੇ, ਤੇ ਬਲਡੋਜ਼ਰ ਨੂੰ ਕੱਢਦੇ ਬਾਹਰ। ਉਹ ਸਾਡਾ ਖਲੋਤਾ ਡਾਇਨਾਸੌਰ ਹੋ ਰਿਹਾ ਸਾਹਮਣੇ, ਇੱਕ ਸਾਡਾ ਡਾਇਨਾਸੌਰ ਆ। ਇਹ ਇੱਕ ਇਹਦੀ ਗੱਲ ਵੇਖਿਓ ਤੁਸੀਂ ਹੁਣ। ਹਾਂ ਦੇਖ, ਅੱਛਾ ਵਿਖਾਉਣ ਡਿਆ ਨਾ ਨਿਊਟਰਲ ਆ ਹਨਾ ਹਨਾ ਆ ਇਹਦੀ ਕਿੱਕ ਨਾ। ਆ ਦੇਖਿਓ, ਸਟਾਰਟ ਹੀ ਨਹੀਂ ਹੁੰਦਾ, ਸਟਾਰਟ ਹੀ ਨਹੀਂ ਹੁੰਦਾ, ਸਟਾ ਸਟਾਰਟ ਹੀ ਨਹੀਂ ਹੁੰਦਾ, ਸਟਾਰਟ ਹੀ ਨਹੀਂ ਹੁੰਦਾ। ਇੱਥੇ ਚੋਕ ਨਹੀਂ ਇਹਦੀ, ਆ ਚੋਕ ਵੀ ਲਾਈ, ਨਹੀਂ ਹੁੰਦਾ। ਹਲੋ ਇਹਨੂੰ ਛੱਡੋ। ਤੇ ਬਾਕੀ ਬਲਡੋਜ਼ਰ ਨੂੰ ਕੱਢਦੇ ਆ। ਹਾਂ, ਇੱਕ ਕੰਮ ਕਰਦੇ ਆ, ਫੁੱਟਬਾਲ ਨੂੰ ਲੱਭਦੇ ਆ, ਜੇ ਲੱਭ ਜਾਂਦਾ ਤੇ ਉਹ 'ਚ ਹਵਾ ਭਰਾ ਕੇ ਲਿਆਉਂਦੇ, ਪੰਪ ਲੈ ਕੇ ਆਉਂਦੇ ਆ। ਇੱਥੇ ਵੇਖਣਾ ਪੰਪ, ਇੱਥੋਂ ਲਾਗੋਂ ਲੈ ਆਵਾਂਗੇ ਗੁਆਂਢੀਆਂ ਦਾ। ਇੱਥੇ ਵੀ ਨਹੀਂ ਹੈਗਾ। ਹਾਏ, pump, football, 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 football. ਅੱਜ ਯਾਰ ਸੋਚਿਆ ਗੁੱਡੀ ਉਡਾਉਂਦੇ ਆ, ਪਰ ਯਾਰ ਕੱਲ੍ਹ ਵੀ ਨਹੀਂ ਹਵਾ ਹੈਗੀ, ਅੱਜ ਵੀ ਨਹੀਂ ਹੈਗੀ ਹਵਾ, ਹਵਾ ਹੀ ਨਹੀਂ ਹੁੰਦੀ। ਭਾਲੂ ਉਹ ਵੇਖੋ ਸਾਹਮਣੇ, ਜੇ ਦਿਖ ਜਾਂਦਾ ਵੀਡੀਓ 'ਚ ਤੇ ਉਹ ਸਾਹਮਣੇ ਹੋਣਾ ਇੱਥੇ ਕਦੇ। ਉਹ ਵੇਖੋ, ਉਹ ਸਾਹਮਣੇ ਉਹ ਇੱਥੋਂ ਵੀਡੀਓ ਵੀਡੀਓ 'ਚ ਘੱਟ ਦਿਖਦਾ ਵਾ। ਇੱਧਰ ਵੇਖਨੇ ਫੁੱਟਬਾਲ ਉਹ ਉੱਥੇ ਹਾਂ ਕਿ ਨਾਲੇ ਇੱਧਰੋਂ ਦੀ ਆਪਾਂ ਬਲਡੋਜ਼ਰ ਨੂੰ ਖੜਿਆ ਸੀਗਾ ਉੱਦਣ, ਜਿੱਦਣ ਮੁੱਢ ਖਿੱਚਿਆ ਸੀ ਤੇ ਸ਼ੀਲੇ ਤੇ ਤਾਕਤ ਆ ਗਈ, ਇੱਥੇ ਪਿਆ ਸੀ, ਉਹ ਉੱਥੇ ਲੈ ਗਈ। ਤੇ ਉਹ ਲੱਭ ਗਿਆ ਫੁੱਟਬਾਲ, ਉਹ ਪਿਆ ਆਇਆ ਕਰ ਆ ਸਾਹਮਣੇ ਪਿਆ, ਲੱਭ ਗਿਆ, ਲੱਭ ਗਿਆ, ਲੱਭ ਗਿਆ। ਇੱਥੇ ਚੈੱਕ ਕਰੋ ਖੂਰਾ ਖਰਕੀ। ਇਹਦੀ ਹਾਲਤ ਕੋਈ ਇੱਦਾਂ ਦੀ ਆ, ਹਲੇ ਵਾਲ ਵੀ ਲੱਭਣਾ ਪੈਣਾ। ਪੰਪ ਲੈ ਕੇ ਆਉਂਦੇ ਆ, ਪੰਪ ਲੈ ਕੇ ਆ ਕੇ ਤੇ ਫੇਰ ਹਵਾ ਭਰਦੇ। ਹਲੇ ਵਾਲ ਲੱਭਣਾ ਇਹਦਾ, ਇੱਥੇ ਲੱਗਣਾ ਵਾਲ ਤੇ ਫੇਰ ਕਦੇ ਹਵਾ ਭਰੀ। ਤੇ ਉਹ ਪਰਾਲੀ ਡੈਡੀ ਡਿਆ ਪਾਉਣ ਮੇਰਾ ਤੁਹਾਡਾ। ਤੇ ਚਲੋ ਪੰਪ ਲੈ ਕੇ ਆਉਂਦੇ ਆ। ਉਹ ਸਾਹਮਣੇ ਘਰੋਂ ਗਾਈ ਲੈ ਕੇ ਆਉਂਦਾ ਬੰਦਾ, ਉਹ ਸਾਹਮਣੇ ਘਰੋਂ, ਉਹ ਉੱਥੋਂ ਚੱਲਦੇ ਆ ਪੰਪ ਲੈਣ। ਤੇ ਫੁੱਟਬਾਲ ਤਾਂ ਲੱਭ ਗਿਆ ਆਪਾਂ ਨੂੰ। ਹਾਲਤ ਕੋਈ ਇੱਦਾਂ ਦੀ ਆ, ਬਸ ਇੱਕ ਵਾਰੀ ਹਵਾ ਭਰੀ ਜਾਵੇ, ਹਵਾ ਭਰੀ ਗਈ ਨਾ ਬਸ ਫੇਰ ਤੇ ਜਾਣਾ ਹੀ ਝੋਟਾ ਸ਼ੂਕ ਦਾ। ਮੰਮੀ ਨੂੰ ਦੱਸ ਦਈਏ ਇੱਕ ਵਾਰੀ। ਮੰਮੀ ਮੈਂ ਪੰਪ ਲੈਣ ਚੱਲਾ ਈ। ਤੇ ਆਹ ਖਲੋਤਾ ਆਪਣਾ ਡਾਇਨਾਸੌਰ। ਡਾਇਨਾਸੌਰ ਤੇ ਚੱਲਦੇ ਆ ਤੇ ਫੇਰ ਲੈ ਕੇ ਆਉਂਦੇ ਪੰਪ, ਤੇ ਨਾਲੇ ਚਲਾ ਵੀ ਲੈਂਦੇ ਥੋੜਾ ਬਹੁਤਾ ਇਸੇ ਬਹਾਨੇ। ਤੇ ਓ ਹੋ ਹੋ ਲੱਗ ਇਹ ਇਹ ਲੱਗ ਗਿਆ ਯਾਰ। ਮਗਰ ਵੀ ਸਾਲਾ, ਮਗਰ ਵੀ ਖਲੋਤਾ ਵਾ ਡਾਇਨਾਸੌਰ। ਅੱਗੇ ਹੁਣ ਮੋੜਨਾ ਪੈਣਾ, ਇੱਥੋਂ ਇੱਥੋਂ ਮੋੜਦੇ ਆ ਤੇ ਉਹ ਗਾਈ ਮੱਝ ਜੀ ਨਿਕਲ ਲੈਣ ਦਿੰਦੇ ਤਾਂ ਫੇਰ ਮਿਲਦੇ ਤੁਹਾਨੂੰ ਫੇਰ। ਉਹ ਵੇਖੋ ਖਲੋਤਾ ਛੋਟਾ। ਚਲੋ ਮਿਲਦੇ ਥੋੜਾ ਥੋੜਾ ਥੋੜੀ ਦੇਰ ਬਾਅਦ। ਆ ਗਏ ਬਾਹਰ, ਉਹ ਚਲ ਗਏ। ਤੇ ਬਾਕੀ ਚੱਲਦੇ ਹੁਣ ਪੰਪ ਲੈਣਾ ਉਹ ਸਾਹਮਣੇ ਤੇ ਚੱਲਦੇ ਆ ਹੁਣ। ਨਾਲੇ ਡਾਇਨਾਸੌਰ ਦੀ ਚਲਾਉਣੀ ਆ ਹੁਣ। ਹੁਣ ਚੈੱਕ ਕਰੋ ਤੁਸੀਂ ਡਾਇਨਾਸੌਰ ਹੁਣ ਦੌੜਦਾ ਕਿੱਦਾਂ। ਉਹ ਜਾਣਾ ਸਾਹਮਣੇ। ਐਡਾ ਵੀ ਸੌਖਾ ਕਿੱਥੇ ਆ। ਫੁੱਟਬਾਲ ਹਵਾ ਭਰ ਕੇ ਜੇ ਭਰੀ ਗਈ ਠੀਕ ਆ, ਨਹੀਂ ਭਰੀ ਗਈ ਤੇ ਪੰਪ ਤੇ ਹੋਣਾ। ਵਾਲ ਵੀ ਹਲੇ ਬੜੇ ਪੰਗੇ ਕਰਨੇ ਪੈਣੇ ਹਲੇ ਮੇਰੇ ਭਾਪੇ ਵਾਲੇ ਸਾਈਕਲ 'ਚ। ਵਾਲ ਕੱਢਣਾ, ਵਾਲ ਕੱਢ ਕੇ ਹਵਾ ਭਰਨੀ, ਫਿਰ ਫਿਰ ਵਾਲ ਲਾਉਣਾ, ਫਿਰ ਟਾਇਰ 'ਚ ਹਵਾ ਭਰਨੀ, ਬੜੇ ਪੰਗੇ ਕਰਨੇ ਪੈਣੇ। ਹੁਣ ਇੱਥੋਂ ਜਾਂਦੇ ਸਿੱਧਾ ਉਹ ਰਾਹ, ਉਹ ਸਾਹਮਣੇ ਗੱਡੀ ਦੇ। ਕਿਹੜੀ ਆ ਗੱਡੀ? ਲਾਗੇ ਜਾ ਕੇ ਵੇਖਦੇ ਆ। ਨਾਲੇ ਚੈੱਕ ਕਰੋ ਸਾਹਮਣੇ ਉਹ ਘਰ ਸਾਡਾ, ਇੱਥੋਂ ਦੂਰ ਹੀ ਦਿਖਦਾ ਵਾ, ਵੀਡੀਓ 'ਚ ਤਾਂ ਦੂਰ ਹੀ ਲੱਗਦਾ ਵਾ। ਆ ਚੈੱਕ ਕਰੋ। ਮਿਲਦੇ ਤੁਹਾਨੂੰ ਪੰਪ ਲਿਆ ਕੇ, ਫਿਰ ਇੱਥੇ ਆਣ ਕੇ ਮਿਲਦੇ। ਤੇ ਪੰਪ ਲਾ ਲਿਆ, ਆ ਦੇਖੋ ਚੱਲਦੇ ਹੁਣ। ਆ ਖੜੀ ਗੱਡੀ ਸ਼ਿਫਟ ਸ਼ਿਫਟ। ਤੇ ਬਾਕੀ ਚੱਲਦੇ ਹੁਣ ਡਾਇਨਾਸੌਰ ਡਾਇਨਾਸੌਰ ਲੈ ਕੇ ਚੱਲਦੇ ਪੰਪ। ਹੱਲੇ ਬੜੇ ਪੰਗੇ ਕਰਨੇ ਪੈਣੇ ਹੱਲੇ। ਹੁਣ ਪੰਪ ਤੇ ਆ ਗਿਆ ਆਪਣੇ ਹੱਥ। ਦੇਸੀ ਜੁਗਾੜ, ਦੇਸੀ ਜੁਗਾੜ। ਉਹ ਨਾਲੇ ਬਲਡੋਜ਼ਰ 'ਚ ਨਹੀਂ, ਬਲਡੋਜ਼ਰ 'ਚ ਹਵਾ ਭਰੀ ਆ। ਤੇ ਨਾਲੇ ਕਰੋ ਡਾਇਨਾਸੌਰ, ਡਾਇਨਾਸੌਰ ਤੇ ਨਾਲ ਹੋਵੇ ਹੱਥ 'ਚ ਪੰਪ, ਨਾਲ ਹੋਵੇ ਫੁੱਟਬਾਲ ਤੇ ਇੱਕ ਕਿੱਕ ਮਾਰੋ ਤੇ ਉੜਦਾ ਜਾਓ। ਸਾਡੇ ਕੋਲ ਨਾ, ਮੇਰੇ ਕੋਲ ਨਾ ਫੁੱਟਬਾਲ ਤੋਂ ਸਿਵਾਏ ਨਾ ਇੱਕ ਪੱਤਰਾ ਵਾ, ਉਹ ਤੁਹਾਨੂੰ ਵਿਖਾਉਣਾ। ਜੇ ਇੱਦਾਂ ਸੁੱਟੀਏ ਨਾ, ਵਗਾ ਕੇ ਮਾਰੀਏ ਅੱਗੇ ਨੂੰ, ਉਹ ਸਾਲਾ ਬੜੀ ਦੂਰ ਜਾ ਕੇ ਡਿੱਗਦਾ, ਆਹੋ, ਉੱਡ ਉੱਡਦਾ। ਤੇ ਉਹ ਵੀ ਵਿਖਾਵਾਂਗੇ। ਹੁਣ ਫੁੱਟਬਾਲ ਜਾਂ ਹਵਾ ਭਰਦੇ ਆ ਤੇ ਉਹ ਸਾਹਮਣੇ ਕਾਈ ਲਾ ਕੇ ਖਲੋਤਾ। ਆ ਚੈੱਕ ਕਰੋ ਬਰਸਨ। ਇੱਥੇ ਬਣਾਵਾਂਗੇ, ਫਿਰ ਸ਼ੂਟਿੰਗ ਕਰਾਂਗੇ ਇੱਥੇ। ਥਾਂ ਤੇ ਬੜਾ ਵਧੀਆ ਬਣ ਗਿਆ। ਬਲਡੋਜ਼ਰ ਦੀ ਸ਼ੂਟਿੰਗ ਕਰਾਂਗੇ, ਬਲਡੋਜ਼ਰ ਦੀ ਇੱਥੇ ਟੋਚਨ ਦੀ। ਤੇ ਮਾਹੌਲ ਚਾਲ ਦੇਖ ਸਕਦੇ। ਹੁਣ ਹੌਲੀ ਜਿਹੀ ਵਾੜਨਾ ਪੈਣਾ ਘਰ ਦੇ ਅੰਦਰ ਵੀ। ਓ ਓ ਉਹ ਡਿੱਗ ਗਿਆ।
ਹੋ ਗਿਆ ਕੰਮ, ਅਹੀ ਕਰਤਾ ਨਾ ਕੰਮ। ਡੈਣਾਸੋਰ ਡਿੱਗ ਗਿਆ, ਪੰਪ ਹੱਥ 'ਚ ਡੈਣਾਸੋਰ। ਆਹ, ਡਾਇਨਾਸੌਰ ਦੀ ਬਾਰੀ ਪੈ ਗਈ। ਅਸਲ 'ਚ ਮੈਂ ਮੁੜਿਆ ਹੀ ਨਹੀਂ ਸਾਲਾ ਇੱਧਰ। ਜੇ ਡਾਇਨਾਸੌਰ ਨੂੰ ਇੱਧਰ ਮੋੜਨ ਲੱਗਾ, ਮੁੜਿਆ ਹੀ ਨਹੀਂ। ਹੁਣ ਪਰਲੇ ਹੱਥ ਜਾਣਾ ਪੈਣਾ ਮੈਨੂੰ। ਆਖਿਆ ਹੀ ਨਾ ਡਿੱਗ ਪੈਣਾ ਮੈਂ, ਤੇ ਡਿੱਗ ਗਿਆ। ਅੱਗੇ ਤਾਂ ਉੱਥੋਂ ਬਾਰੀ ਪੈਣ ਲੱਗੀ, ਸਾਈਕਲ ਮੋੜਨ ਲੱਗਾ, ਉੱਥੋਂ ਬਾਰੀ ਪੈਣ ਲੱਗੀ। ਉਹ ਭਾਈ ਵੇਖਣ ਡਿਆ, ਮੈਂ ਮੈਂ ਹਾਂ ਇਹ ਚਾਚਾ ਵੇਖਣ ਡਿਆ। ਮੈਂ ਜੇ ਮੈਂ ਡਿੱਗ ਗਿਆ ਨਾ ਮਗਰ ਬਰਸਣ, ਜੇ ਮੈਂ ਡਿੱਗ ਗਿਆ ਬਾਰੀ ਬੜੀ ਕਸੂਤੀ ਪੈਣੀ। ਮੈਂ ਫੇਰ ਬਚ ਗਿਆ। ਹੁਣ ਵਾਲ ਕੱਢਣ ਤੇ ਫੇਰ ਹਵਾ ਭਰਨੀ। ਤੇ ਡੈਡੀ ਆਪਣਾ ਸੇਠ ਸਾਹਿਬ, ਸੇਠ ਸਾਹਿਬ। ਤੇ ਮਿਲਦੇ ਤੁਹਾਨੂੰ ਹੁਣ ਪੰਪ ਵਾਲ ਹਵਾ ਭਰ ਕੇ ਫੁੱਟਬਾਲ 'ਚ।